ਤਕਰੀਬਨ ਬਾਰਾਂ ਪਿੰਡਾਂ ਨੂੰ ਸਤਾਈ ਲੱਖ ਪਝੱਤਰ ਹਜ਼ਾਰ ਰੁਪਈਆ ਮੁੱਖ ਮੰਤਰੀ ਪੰਜਾਬ ਦੇ ਫੰਡ ਵਿੱਚੋਂ ਜਾਰੀ ਕੀਤਾ ਗਿਆ। ਅੱਜ ਐਮਐਲਏ ਆਫਿਸ ਨਾਭਾ ਦੇ ਵਿੱਚ ਸਾਰੇ ਸਰਪੰਚ ਸਾਹਿਬਾਨ ਜਿਹੜੇ ਨਵੇਂ ਚੁਣੇ ਗਏ ਨੇ, ਉਹਨਾਂ ਨੂੰ ਚੈੱਕ ਸਪੁਰਦ ਕੀਤੇ ਗਏ ਨੇ। ਔਰ ਇਹਦੇ ਵਿੱਚ ਮੈਂ ਡਿਟੇਲ ਦੇ ਵਿੱਚ ਦੱਸਣਾ ਚਾਹੁੰਦਾ ਜੀ ਕਿ ਪਿੰਡ ਫੈਜ਼ਗੜ੍ਹ ਨੂੰ ਦੋ ਲੱਖ ਰੁਪਈਆ ਸੋਲਰ ਲਾਈਟਾਂ ਵਾਸਤੇ, ਟੋਡਰਵਾਲ ਪਿੰਡ ਨੂੰ ਦੋ ਲੱਖ ਰੁਪਈਆ ਸੋਲਰ ਲਾਈਟਾਂ ਵਾਸਤੇ, ਮੇਘ ਕਲੋਨੀ ਦੋ ਲੱਖ ਰੁਪਈਆ ਸੋਲਰ ਲਾਈਟਾਂ ਵਾਸਤੇ, ਕੌਲ ਪਿੰਡ ਡੇਢ ਲੱਖ ਰੁਪਈਆ ਸਟਰੀਟ ਲਾਈਟਾਂ, ਸੋਲਰ ਲਾਈਟਾਂ ਜਿਹੜੀਆਂ ਉਹਦੇ ਵਾਸਤੇ, ਗੁਣੀ ਕੇ ਦੋ ਲੱਖ ਰੁਪਈਆ ਦੇ ਲਈ ਮਿੰਨੀ ਬੈਂਕਟ ਹਾਲ ਹੋਣ, ਜਿਹੜੇ ਬੱਚੇ ਆ ਉਹਨਾਂ ਦੇ ਖੇਡਣ ਵਾਸਤੇ ਖੇਡ ਗਰਾਊਂਡ ਹੋਣ, ਤੁਰਨ ਫਿਰਨ ਵਾਸਤੇ ਚੰਗੀਆਂ ਸੜਕਾਂ ਹੋਣ, ਔਰ ਸੀਵਰੇਜ ਦਾ ਜਿੰਨਾ ਗੰਦਾ ਪਾਣੀ ਆ ਉਹ ਪੂਰਾ ਪਾਈਪਲਾਈਨ ਪਾ ਕੇ, ਅੰਡਰਗਰਾਊਂਡ ਸੀਵਰੇਜ ਪਾ ਕੇ ਪਿੰਡ ਤੋਂ ਬਾਹਰ ਜਾ ਕੇ ਸੀਚੇਵਾਲ ਮਾਡਲ ਦੇ ਤਹਿਤ ਪਿੰਡ ਦਾ ਪਾਣੀ ਉਹੀ ਪਾਣੀ ਖੇਤੀ ਵਾਸਤੇ ਕੰਮ ਆਵੇ। ਸੋ ਇਸ ਤਰ੍ਹਾਂ ਦੇ ਕੰਮ ਜਿਹੜੇ ਆ ਸਾਰੇ ਲੱਗੇ ਨੇ। ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਜੀ। ਵਿਧਾਨ ਸਭਾ ਨਾਭਾ ਦੇ ਵਿੱਚ ਬਾਰਾਂ ਡਿਸਪੈਂਸਰੀਆਂ ਨੇ, ਪਸ਼ੂ ਡਿਸਪੈਂਸਰੀਆਂ, ਜਿੱਥੇ ਪਸ਼ੂਆਂ ਦੇ ਇਲਾਜ ਵਾਸਤੇ ਪੁਰਾਣੇ ਹਸਪੀਟਲ ਸੀਗੇ, ਬਹੁਤ ਸਾਰੇ ਹਸਪੀਟਲ ਤਾਂ ਬੰਦ ਹੋ ਚੁੱਕੇ ਸੀ, ਅਸੀਂ ਦੁਬਾਰਾ ਖੁੱਲ੍ਹੇ ਆ, ਅਤੇ ਉਹਦੇ ਵਾਸਤੇ ਬਵੰਜਾ ਲੱਖ ਰੁਪਈਆ ਜਿਹੜਾ ਜੀ ਬਾਰਾਂ ਡਿਸਪੈਂਸਰੀਆਂ ਵਾਸਤੇ ਪੰਜਾਬ ਸਰਕਾਰ ਵੱਲੋਂ ਆਲਰੇਡੀ ਖਾਤਿਆਂ 'ਚ ਪਾ ਦਿੱਤਾ ਗਿਆ। ਪ੍ਰਤੀ ਐਵਰੇਜ ਸਵਾ ਚਾਰ ਲੱਖ ਰੁਪਈਆ ਹਰੇਕ ਪਿੰਡ ਦਾ ਬਣਦਾ ਜੀ, ਹਰੇਕ ਡਿਸਪੈਂਸਰੀ ਜਿਹੜੀ ਦਾ ਉਹਦਾ ਬਣਦਾ। ਸੋ ਇਹ ਬਹੁਤ ਦੇਰ ਤੋਂ ਮੰਗ ਸੀਗੀ ਕਿ ਡਿਸਪੈਂਸਰੀ ਦੀ ਰਿਪੇਅਰ ਹੋਣ ਵਾਲੀ ਹੈ, ਡਾਕਟਰ ਉੱਥੇ ਆਉਂਦੇ ਨਹੀਂ, ਤਾਂ ਅਸੀਂ ਡਾਕਟਰ ਵੀ ਲੈ ਕੇ ਆ ਰਹੇ ਹਾਂ ਰਿਪੇਅਰ ਵਾਸਤੇ ਵੀ, ਤਾਂ ਕਿ ਪਸ਼ੂਆਂ ਦੀ ਡਿਸਪੈਂਸਰੀ ਜਿਹੜੀ ਅੱਛੀ ਬਣਾਈ ਜਾ ਸਕੇ।
ਅੱਜ ਜੋ ਚੈੱਕ ਵੰਡੇ ਗਏ ਨੇ ਜੀ, ਇਹ ਸਾਡੇ ਸੱਤ ਮਹੀਨੇ ਤਿੰਨ ਤਰੀਕ 'ਚ ਇੱਕ ਹਾਦਸਾ ਹੋ ਗਿਆ ਸੀ ਟਰੈਕਟਰ ਨਾਲ। ਮਨਰੇਗਾ ਮਜ਼ਦੂਰ ਜੋ ਮੌਕੇ 'ਤੇ ਕੰਮ ਕਰ ਰਹੇ ਸੀ, ਉਹਨਾਂ ਨੂੰ ਟਰੈਕਟਰ ਨੇ ਕੁਚਲਤਾ ਸੀ, ਜਿਸ ਦੇ ਵਿੱਚ ਦੋ ਸਾਡੇ, ਇੱਕ ਹਿੰਮਤਪੁਰੇ ਤੋਂ, ਇੱਕ ਸਾਡੇ ਸਾਡੇ ਪਿੰਡੋਂ ਜਰਨੈਲ ਕੌਰ, ਉਹ ਡੈਥ ਹੋ ਗਈ ਸੀ ਦੋਨਾਂ ਦੀ, ਦੋ ਦੀ। ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਜੇ ਮਾਲੀ ਮਦਦ ਕੀਤੀ ਗਈ ਹੈ।
ਨੇ ਸਾਨੂੰ ਜਿਹੜੇ ਚੈੱਕ ਦਿੱਤੇ ਨੇ, ਸੋ ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਵੀ ਇਹ ਸਾਰਾ ਜਿਹੜਾ ਪੈਸਾ ਡਿਵੈਲਪਮੈਂਟ ਵਾਸਤੇ ਆਇਆ, ਅਸੀਂ ਡਿਵੈਲਪਮੈਂਟ 'ਤੇ ਖਰਚ ਕਰਾਂਗੇ। ਅਤੇ ਸਾਡੀਆਂ ਗਲੀਆਂ ਨਾਲੀਆਂ ਅਤੇ ਇੱਕ ਸਾਡਾ ਸੀਵਰੇਜ ਦਾ ਜਿਹੜਾ ਪਾਣੀ ਦਾ ਡੰਪ ਆ, ਉਹ ਅਸੀਂ ਜ਼ਰੂਰ ਬੇਨਤੀ ਕਰਾਂਗੇ ਐਮ ਐਲ ਏ ਸਾਹਿਬ ਨੂੰ ਵੀ ਉਹ ਸਾਡਾ ਜ਼ਰੂਰ ਹੱਲ ਕਰਾਇਆ ਜਾਵੇ। ਜਿੰਨਾ ਵੀ ਪੈਸਾ ਆਊਗਾ ਗ੍ਰਾਂਟ ਦਾ, ਅਸੀਂ ਸਾਰਾ ਅਸੀਂ ਆਪਦੇ ਨਗਰ ਦੇ ਉੱਤੇ ਖਰਚ
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ?
ਸਾਡੇ ਪਾਣੀ ਦਾ ਹੀ ਆ ਮੇਨ ਮਸਲਾ, ਸਾਡਾ ਪਾਣੀ ਹੈ ਜਿਹੜਾ ਉਹ ਨਾਲੇ ਦੇ ਵਿੱਚ ਪਾਉਣ ਵਾਲਾ, ਉਹ ਸਾਡਾ ਪਾਣੀ ਦਾ ਸਾਰਾ ਡੰਪ ਸਾਰਾ ਰੁਕਿਆ ਹੋਇਆ।
ਇੱਧਰ ਦੇਖੋ ਜੀ ਸਰ।
ਮਨਰੇਗਾ।
ਤੇਰੇ ਫੋਨ ਵਿੱਚ ਆ ਰਹੇ ਨੇ ਵੀ।